ਤਰਾਸ-ਤਰਾਸ ਕਰਦੇ ਸੋ ਯਾਰ ਇਹਨਾਂ ਲੋਕਾਂ ਦੇ ਜਰਾ ਇਹਨਾਂ ਚੀਜ਼ਾਂ ਤੇ ਗੌਰ ਫਰਮਾ ਕਰੋ ਪਿੰਡਾਂ ਵਾਲਿਓ ਤੁਸੀਂ ਨਾ ਆਪਾਂ ਖੁੰਡਾਂ ਤੇ ਬਹਿ ਕੇ ਚਰਚਾ ਕਰ ਰਿਹਾ ਕੋਈ ਨਾ ਉਹ ਯਾਰੋ ਬੜਾ ਚੰਗਾ ਵੀ ਹੋ ਠੀਕ ਹੈ ਮੈਂ ਲੋਕਾਂ ਨੂੰ ਪੁੱਛਦਾ ਹਾਂ ਯਾਰ ਉਹ ਸਾਡੇ ਉੱਥੇ ਜੰਨੇ ਵਾਲਾ ਭਾਈ ਜਤਾਤਾ ਬਾਈ ਇੱਕ ਤਾਂ ਮੈਨੂੰ ਕੋਈ ਗੁੱਸਾ ਨਹੀਂ ਆ ਪਰ ਮੈਂ ਫੈਲਾ ਕੀ ਹੋਇਆ ਉਹ ਨੂੰ ਇਸ ਜਵਾਨੀ ਕੱਲ ਉਹ ਸਿੱਖੀ ਦੀ ਗੱਲ ਕਰੇਗਾ ਮੈਂ ਕਿਹਾ ਬੋਲਦਾ ਉਖਾ ਦੇ ਜੋ ਪਰਦੇਸ਼ ਦੀ ਪਾਰਲੀਮੈਂਟ ਦੇ ਵਿੱਚ ਅger ਕੋਈ ਬੋਲਿਆ ਤਾਂ ਪਾਰਲੀਮੈਂਟ ਦੇ ਵਿੱਚ ਕੋਈ ਯਾਰ ਕੱਦੂ ਵੇਚਣ ਥੋੜੀ ਜਾਣੇ ਬੋਲੇ ਨਹੀਂ ਜਾਣੇ ਤੇ ਬੋਲਣ ਵਾਲਾ ਬੰਦਾ ਭੇਜੋ ਲੀਡਰ ਨੂੰ ਤੁਸੀਂ ਬਣਾ ਦੇਉਗੇ ਆਮ ਬੰਦੇ ਨੂੰ ਉਹ ਤੁਹਾਨੂੰ ਕਿਵੇਂ ਅੱਗੇ ਲੱਗੇ ਜਾਊਗਾ ਪਿੰਡ ਦਾ ਸਰਪੈਂਟਨ ਲੈਕ ਬਣਾ ਦਿਓ ਪਿੰਡ ਫੇਰ ਖੜਖੜਾ ਮੇਰੀ ਗੱਲ ਸਹੀ ਹੈ ਕਿ ਨਹੀਂ ਉਹ ਸਮਝ ਨਹੀਂ ਹੋਈ ਕਿ ਚੰਗਾ ਮੁੰਡਾ ਬਣਾ ਦੇਣ ਨੂੰ ਚੰਗਾ ਬੰਦਾ ਬਣਾ ਦੇਓਗੇ ਪਿੰਡ ਨੂੰ ਅੱਗੇ ਲੈ ਕੇ ਜਾ ਸਕਦੇ ਜਿਹੜਾ ਮਿਹਨਤੀ ਹੋਵੇ। ਤੋਂ ਇਹਨਾਂ ਗੱਲਾਂ ਤੇ ਤੁਸੀਂ ਲੋਕਾਂ ਨੇ ਵਾਰ ਫਰਮਾਇਆ ਮੈਂ ਪਿੰਡਾਂ ਦੇ ਵਿੱਚ ਇੱਕ ਇੱਕ ਪਿੰਡ 'ਚ ਅਗਲੇ ਮਹੀਨੇ ਦੇ ਇਲੈਕਸ਼ਨ ਅਨਾਉਂਸ ਨਾ ਹੋਏ ਆ ਕੇ ਜਿਹੜਾ ਵੀ ਦਾਤਾ ਪ੍ਰੋਗਰਾਮ ਹੈ ਤੇ ਮੇਰੀ ਘਰਾਂ ਵੀ ਹਰ ਪਿੰਡ 'ਚ ਧੰਨਵਾਦ ਕਰਨਾ ਆਵਾਂਗੇ। ਪਰ ਇਹ ਵੀ ਨਹੀਂ ਵੀ ਧੰਨਵਾਦ ਕਰਕੇ ਚੱਲਣਾ ਫੇਰ ਵੀ ਜਦੋਂ ਆਖੋਗੇ ਉਦੋਂ ਵੀ ਆਵਾਂ। ਹਾਂ ਥੋੜਾ ਜਿਹਾ ਕਸ਼ਟ ਹੈਗਾ ਅੱਜ ਰੋਜ਼ ਯਾਰ ਡੇਲੀ 30 ਕਿਲੋਮੀਟਰ ਰਾਤ 11:00 ਬਜੇ ਦਿੰਦੇ ਆ ਉੱਥੋਂ ਅਖੀਰਾਂ ਪਿੰਡ 10:00 ਵਜੇ ਪਹੁੰਚ ਸ਼ਕ ਦਿੱਤਾ ਕਾਰਿਆ ਅਗਲੀ ਮੰਡੀ ਚ ਅੱਜ ਘੜੀ ਨੂੰ ਡੱਬਲੀ ਭੇਜਿਆ ਤੁਕਿ ਆਲਟੀਮੇਟਲੀ ਹ ਅਜਾ ਬਣੀ ਹੋਵੇ ਤੂੰ ਕਹਿਨ ਦਾ ਮਤਲਬ ਹਰਿਆਣੇ ਚ ਆਪਣਾ ਰਾਜ ਆਊਗਾ ਸਾਨੂੰ ਬੜਾ ਫਾਇਦਾ ਹੋਊਗਾ ਇਸ ਕਰਕੇ ਉੱਥੇ ਵੀ ਸਾਨੂੰ ਮਿਹਨਤ ਕਰਨੀ ਪਊਗੀ ਪਰ ਹਰਿਆਣੇ ਚ ਆਪਣਾ ਰਾਜ ਆ ਰਿਹਾ ਥੋਨੂੰ ਇਸ ਗੱਲ ਦੀ ਵਧਾਈ ਹੋਵੇ ਸੱਚੇ ਪਾਸ਼ਾ ਮੈਨੂੰ ਲੱਗਾ 70% ਦੇ ਨਾਲ ਹੁਣ ਇੱਕ ਗੱਲ ਮੈਂ ਤੁਹਾਨੂੰ ਸਮਝਾਉਣੀ ਚਾਹਣਾ ਮੈਨੂੰ ਇਹ ਦੱਸ ਦਿਓ ਵੀ ਬੀਜੇਪੀ ਦੀ ਸਰਕਾਰ ਪੰਜਾਬ ਚ ਬਣ ਸਕਦੀ ਹੈ ਬੋਲੋ ਅਕਾਲੀ ਗਰਦੀ ਸਰਕਾਰ ਪੰਜਾਬ ਚ ਬਣ ਸਕਦੀ ਹੈ ਝਾੜੂ ਦੁਆਰੇ ਆ ਸਕਦਾ ਫਿਰ ਰਹਿ ਕਿਹੜੀ ਪਾਰਟੀ ਦੀ ਥੋੜਾ ਕੰਮ ਬਣਿਆ ਪਿਆ ਮਾਰੇ ਇਹ ਤਕਰੇ ਹੋ ਜੋ ਮੇਰੇ ਕਹਿੰਦਾ ਮਤਲਬ ਕੰਮ ਤੇ ਲਿਖਿਆ ਪਿਆ ਵੀ ਕਾਂਗਰਸ ਆ ਗਈ ਹੈ ਮੈਂ ਤਾਂ ਨਹੀਂ ਕਹਾਂ ਤੁਹਾਨੂੰ ਆਪੇ ਤੁਸੀਂ ਤਾਂ ਯਾਰ ਤੁਹਾਨੂੰ ਪਿੰਡਾਂ ਦੇ ਨੂੰ ਸਭ ਤੋਂ ਪਹਿਲਾਂ ਸਮਝ ਹੁੰਦੀ ਹੈ ਵੀ ਕਿਹੜੀ ਆਉਂਦੀ ਸੱਤ ਸੀਟਾਂ ਪਾ ਜਿੱਤੇ ਆ ਜੋ ਇੱਥੋਂ ਜਿਹੜਾ ਮੁੰਡਾ ਹੜਕੇ ਗਿਆ ਬਿੱਟੂ ਐਡਾ ਮਨਬੁੱਧੀ ਜਵਾਕ ਐ ਇਹਦਾ ਮਨਬੁੱਧੀ ਹੈ ਪਤਾ ਨਹੀਂ ਹੋਣੀ ਨਾ ਤੁਸੀਂ ਸੋਨੀ ਸਾਹਿਬ ਕਿਵੇਂ ਰਹੇ ਇੰਨੇ ਸਾਲ ਜਿਆ ਮੇਰੇ ਕਹਿਣ ਦਾ ਮਤਲਬ ਸੋ ਯਾਰ ਮਨ ਰਾਹੁ ਗਾਦੀ ਉਹ ਕਹਿੰਦਾ ਇੱਕ ਹੱਤ ਦਾ ਧੀਰ ਮੈਂ ਕਿਹਾ ਫਿਟੇ ਮੂੰਹ ਤੇਰਾ ਜੰਮਣ ਆਵੇਗਾ ਹੈ ਦੱਸ ਯਾਰ ਜਿਨੇ ਨਾਲ ਖਾਦਾ ਹੋਵੇ ਜਿਨੇ ਤੈਨੂੰ ਬੜਾਇਆ ਹੋਵੇ ਕੰਮ ਸੇ ਕੰਮ ਤੂੰ ਛੱਲ ਗਿਆ ਤੇ ਬਾਹਰ ਹੱਥ ਕਰਦਾ ਮੈਂ ਕਰ ਉਹਨੂੰ ਹੱਤ ਨਾਲ ਵੀ ਕਹਿੰਦਾ ਦੱਸੋ ਵੀ ਰਾਹੁ ਨਾਲ ਵੀ ਹੱਤ ਨਾਲ ਵੀ ਹੈ ਬੋਲੋ ਬਈ ਨੀ ਲਾ ਖੜੇ ਕਰਕੇ ਦੋ ਦੱਸੋ ਇੱਕ ਬਿੱਟੂ ਕਹਿੰਦਾ ਹੈ ਹੱਤ ਨਾਲ ਵੀ ਯਾਰ ਬੀਜੇਪੀ ਨੂੰ ਖੁਸ਼ ਕਰਨ ਨੂੰ ਫਿਰਦਾ ਹੈ ਤੇ ਕੋਈ ਜਿਹੜੀ ਕੰਗਲਾ ਹੈਗੀ ਹੈ ਕੰਗਣਾ ਆ ਉਹ ਕੋਈ ਕਹਿੰਦੀ ਰਾਹੁਲ ਗਾਂ ਦੀ ਨਸ਼ਾ ਕਰਦਾ ਦੱਸੋ ਯਾਰ ਮੈਂ ਕਿਹਾ ਵੀ ਕੋਲ ਕੇ ਵੇਖ ਲਾ ਬੰਦਾ ਆ ਵੀ ਉੱਤੇ ਮੋਢੇ ਤੇ ਬੰਦਾ ਬਾਕੇ ਡੰਡ ਬੰਖਾ ਲਾ ਦਿੰਦਾ ਉਹ ਏਡੇ ਏਡੇ ਡੋਲੇ ਆ ਮੈਂ ਥੱਕ ਗਿਆ ਮੈਨੂੰ ਲੱਗਿਆ ਉਹ ਰਾਹੁਲ ਗਾਂ ਦੀ ਇਕਦਾਰ ਨਾ ਮੇਰੇ ਤੋਂ ਚੜਿਆ ਨਾ ਜਾਵੇ ਮੈਂ ਆ ਵੀ ਆਪੇ ਬੜਾ ਫਿੱਟ ਸੀ ਅੱਜ ਕੋ 8 ਸਾਲਾਂ ਦੀ ਗੱਲ ਕਰਦਾ بس ਕਰਾ ਦਿੰਦਾ ਆਧਿਕਾਰਿਕ ਦਾ ਬਿਆਨ ਆਇਆ ਇੱਕ ਹੋਰ ਹੈ ਇਹ ਸਾਰੇ ਜਾਣੇ ਨਾ 5-7 ਬੰਦੇ ਰੱਖੇ rahul gandhi ਦੇ ਤੇ ਹਮਲਾ ਬੋਲਣ ਨੂੰ ਜਿਹੜੇ ਬੱਤਮੀਜ਼ੀ ਨਾਲ ਬੋਲਦੇ ਗੰਦਾ ਬੋਲਦੇ ਤੇ ਮੋਦੀ ਜੀ ਨੂੰ ਤੇ ਅਮੀਸ਼ ਜੀ ਨੂੰ ਅਮੀਸ਼ਾ ਜੀ ਨੂੰ ਖੁਸ਼ ਕਰਦੇ ਉਹ ਕਹਿੰਦਾ ਆ ਪੂਰਾ ਨਾਮ ਹੈ ਵਿਜੇ ਭੂਸ਼ਣ ਉਹ ਜਿਹੜਾ ਜਿਹੜੀਆਂ ਵਿਚਾਰੀਆਂ ਉਹ ਕੁੜੀ ਰੈਸਲਰ ਨੂੰ ਮੰਦਾ ਚੰਦਾ ਬੋਲਿਆ ਸੀ ਤੇ ਧਰਨਾ ਲਾਇਆ ਸੀ ਉਹਨੂੰ 100 ਗ੍ਰਾਮ ਪੂਰਾ ਭਾਰ ਵੱਧ ਗਿਆ ਤੇ ਉਹ ਉੱਥੇ ਖੇਡ ਨਹੀਂ ਤਾ ਵਧਾ ਇਹਨਾਂ ਨੇ ਦਿੱਤਾ ਵਧਾ ਕਿਵੇਂ ਦਿੱਤਾ ਜਿਹੜਾ ਕੰਡਾ ਹੁੰਦਾ ਹੈ ਵੇਟ ਵਾਲਾ ਉਹ ਕਿੰਨੇ ਦਾ ਕਿਤੇ ਫਿੱਟ ਕਰਤਾ ਉਹ ਵੱਡਾ ਸੋਚਦਾ ਹੀ ਮੈਂ ਤਾਂ ਕਿਲੋ ਘਾਤੀਆਂ ਇਹਦੀ ਕੋਈ ਗੱਲ ਨਹੀਂ ਉਹ ਤੁਮੜ ਕੰਮ ਚੱਟਦਾ ਕੋਈ ਦੇਸ਼ ਦੀ ਸਰਕਾਰ ਨਹੀਂ ਲੜੀ ਵੀ ਐਡੀ ਤਕੜੀ ਸਾਡੀ 플레이ਰ ਹੈ ਸੋ ਇਹਦਾ ਤਗਮਾ ਲੈ ਕੇ ਆਊਗੀ ਕੁੜੀ ਪਹਿਲਾਂ ਵੀ ਲਈ ਹੈ ਇਹਨੀ ਲੜਾਈ ਲੜੀਏ ਨਾ ਰੜ ਤੜ ਕਰਤਾ ਹੋਰ ਆ ਗਈ ਆਪਣੀ ਪਾਰਟੀ ਕਿਉਂਕਿ ਆਪਾਂ ਉਹਦੀ ਲੜਾਈ ਲੜ ਰਹੇ ਹੋਂ ਇਹ ਆਖਿਆ ਹੋਰ ਨਹੀਂ ਤਾਂ ਫਿਰ ਰਾਜਨੀਤੀ ਚ ਆ ਕੇ ਬਦਲਾ ਲਵਾਂ ਤੇ ਰਾਹੁਲ ਗਾਂਧੀ ਉਹਦੀ ਐ ਫੋਟੋ ਖਿਚਾ ਰਿਹਾ ਐ ਹੱਥ ਫੜ ਕੇ ਇਧਰੋਂ ਉਹ ਕੁੜੀ ਦਾ ਪੜਿਆ ਇਧਰੋਂ ਮੁੰਡੇ ਦਾ ਪੜਿਆ ਰਾਹੁਲ ਗਾਂਧੀ ਉਮਰ ਹੋਣੀ ਹੈ 55 ਸਾਲ 62 52 52 ਸਾਲ ਉਹ ਕੁੜੀ ਹੋਣੀ ਹੈ 25-30 ਸਾਲ ਦੀ ਇੰਦਰੀ ਇਦੋਂ ਵੀ ਕਰ ਤੋਂ ਨਹੀਂ ਸੀ 28 28 ਅੱਜ ਉਹ ਭੂਸ਼ਣ ਕਹਿੰਦਾ ਵੇਖੋ ਜੀ ਰਾਹੋ ਗ੍ਰੰਥੀ ਤੇ ਇਜ਼ਾਮ ਲਾਓ ਇਹ ਕੁੜੀ ਦਾ ਹੱਥ ਫੜੀ ਕਰ ਮੈਂ ਕਿਹਾ ਯਾਰ ਅਸੀਂ ਤਾਂ ਦੀਆਂ ਧੀਾਂ ਦੇ ਵੀ ਹੱਥ ਫੜਦੇ ਹਾਂ ਅਸੀਂ ਆਪਦੀ ਮਾਂ ਦਾ ਵੀ ਹੱਥ ਫੜਦੇ ਹਾਂ ਅਸੀਂ ਆਪਦੀ ਭਤਝਾਈ ਦਾ ਵੀ ਫੜ ਲਏ ਪਰ ਨੀਅਤ ਕੀ ਹੈ ਕਿਉਂ ਹੱਥ ਫੜਿਆ ਕਮਾਲ ਦੇ ਯਾਰ ਬੰਦੇ ਇਹਨਾਂ ਨੂੰ ਲੀਟਰ ਕਿਨੇ ਬਣਾਤਾ ਲੋਕਾਂ ਨੇ ਐਡੀ ਗੰਦਗੀ ਦਿਮਾਗ ਚ ਭਰੀ ਹੈ ਇਹਨਾਂ ਲੋਕਾਂ ਦੇ ਸਾਰੀ ਦੁਨੀਆ ਦਾ ਹੱਥ ਫੜਦੇ ਆ ਮੇਰੀ ਘਰ ਵਾਲੀ ਉਹਨਾਂ ਨਾਲ ਯਾਤਰਾ ਕੀਤੀ ਸੀ ਉੱਥੇ ਆ ਪੜਿਆ ਸੀ ਕਿਹਾ ਰਹੋ ਜੀ ਮਮਤਾ ਭੈਣ ਜੀ ਸਾਡੇ ਆਸ਼ੂ ਜੀ ਦੇ ਨੇ ਸੀ ਉਹਦਾ ਨਾਮ ਹੱਥ ਫੜਿਆ ਸੀ ਇਹ ਗੰਦੇ ਦਿਮਾਗ ਦੇ ਲੋਕ ਹੈ ਜੀ ਇੰਨਾ ਗੰਦਾ ਦਿਮਾਗ ਹੈ ਅੱਜ ਉਹ ਬੋਲੀ ਜਾਂਦੇ ਜੀਰੇ ਤੇ ਇਲਜ਼ਾਮ ਲੱਗੇ ਸੀ ਵੀ ਇਹਨੇ ਕੋਈ ਗਲਤ ਕਰ ਦਿੱਤੀ ਸੋ ਇਹਨੇ ਗੰਦੇ ਲੋਕ ਹੈ ਰਾਹੁਲ ਗਾਂਧੀ ਤੋਂ ਇਹਨਾਂ ਨੂੰ ਡਰ ਲੱਗਣ ਲੱਗ ਪਿਆ ਸਹੀ ਗੱਲ ਇਹ ਆ ਵੀ ਆ ਗਿਆ ਪਰ ਯਾਰ ਹੈ ਬੱਬਰ ਸ਼ੇਰ ਵਾਂਗ ਹਉਂ ਪੁੱਛੋ ਕਿਵੇਂ ਬੱਬਰ ਸ਼ੇਰ ਆ ਯਾਰ ਤੂੰ ਐਵੇਂ ਕਹੀ ਜਾਂਦੀ ਆ ਆ ਜਿਹੜਾ ਅਬਾਨੀਆਂ ਦਾ ਵਿਆਹ ਸੀਗਾ ਅਬਾਨੀਆਂ ਦਾ ਵਿਆਹ ਦੇਖਿਆ ਤੁਸੀਂ ਟੈਲੀਵਿਜ਼ਨ ਤੇ ਤੇ ਟੈਲੀਫੋਨਾਂ ਤੇ ਕਿੱਥੇ ਦੇਖਿਆ ਆ ਦੇਖਿਆ ਪਿੰਡਾਂ ਆ ਰਿਆਂ ਨਹੀਂ ਦੇਖ ਰਿਹਾ ਉਹ ਬੰਬੇ ਹੁੰਦਾ ਸੀ ਗੁਜਰਾਤ ਤੇ ਉਹ ਵਿਆਹ ਦੇ ਵਿੱਚ ਉਹਨੇ ਸਾਰੀ ਦੁਨੀਆ ਦੇ ਖੌਂਕੇ ਲਵਾਤੇ ਅਮੀਰ ਤੋਂ ਅਮੀਰਾਂ ਨੇ ਖੌਂਕੇ ਲਾਏ ਤੇ ਸਾਰੀ ਦੁਨੀਆ ਦੇ ਲੀਡਰ ਆਏ ਹਿੰਦੁਸਤਾਨ ਦੇ ਸਤਾਰੇ ਬਾਲੀਵੁੱਡ ਦੇ ਹਾਲੀਵੁੱਡ ਦੇ ਆਏ ਸਭ ਨੂੰ ਚਾਹੀਏ ਦੇਸ਼ ਦਾ ਪ੍ਰਧਾਨ ਮੰਤਰੀ ਹੋਇਆ। راہੂ ਗਾਂਧੀ ਦੇ ਘਰੇ ਉਹ ਕਾਰ ਦੇ ਨਾਲ ਆਇਆ ਮਕੇਸ਼ਵੰਦ। ਇਹ راہੂ ਗਾਂਧੀ ਦੀ ਹੀ ਇੱਕ ਬੰਦਾ ਹੈ ਜਿਹੜਾ ਮਾ ਦਾ ਸ਼ੇਰ। ਕਿਉਂ ਹੀ ਗਿਆ ਬਤਾ ਮੈਂ ਪੁੱਛਿਆ ਕਿਉਂ ਹੀ ਗਿਆ। ਕਹਿੰਦਾ ਰਾਜਾ ਯਾਰ ਇਹੋ ਨੇ ਦੇਸ਼ ਦੇ ਲੋਕਾਂ ਦਾ ਖੂਨ ਚੂਸ ਚੂਸ ਕੇ ਸੰਪਤੀ ਬਣਾਈ। ਜਿੰਨਾ ਪੈਸਾ ਅਡਾਨੀ ਤੇ ਅਵਾਨੀ ਕੋਲੇ ਹੈ ਉਹ 90 ਕਰੋੜ ਇਸ ਦੇਸ਼ ਦੇ ਲੋਕਾਂ ਨੂੰ ਖਰੀਦ ਸਕਦੇ ਆ ਉਹਨਾਂ 90 ਕਰੋੜ ਲੋਕਾਂ ਕੋਲੇ ਪੈਸਾ ਨਹੀਂ ਹੈ ਜਿੰਨਾ ਦੋਹਾਂ ਕੋਲੇ ਸਾਡੇ ਵਾਲਾ ਯਾਰ ਆਪੀ ਸ਼ਹਿਰ ਹੈ ਜਿੱਥੇ ਅਮਰੀਕਾ ਕੈਨੇਡਾ ਜਾਪਾਨ ਸਭ ਲੋਗਾਏ ਲੇਕਿਨ ਸਾਡੇ ਵਾਲਾ ਨਹੀਂ ਗਿਆ ਤੇ ਆਪ ਵੀ ਦੇਖੀ ਗਏ ਕਿ ਅਬਾਨੀ ਦੇ ਮੁੰਡੇ ਦੇ ਵਿੱਚ ਕੁੱਤੇ ਆ ਜਿਹੜੇ 5 ਕਰੋੜ ਦੀ ਗੱਡੀ ਚ ਜਾਂਦੇ ਆ ਪਰ ਉਹ ਜਦ ਵਿੱਚ ਹੀ ਗਏ ਵੀ ਆਹ ਦੇਖੋ ਜੀ ਆਹ ਕੁੱਤੇ ਆਸੇ ਕਰ ਰੱਖੀ ਤੇ ਉਹ ਥੋੜੇ ਪੈਸੇ ਅਕਾਲੀ ਕਾਨੂੰਨ ਬਣ ਜਾਂਦੇ ਆ ਆੜਾਮੀ ਨੇ ਥੋਡੀਆਂ ਜਮੀਨਾਂ ਮੁੱਲ ਲੈ ਕੇ ਤੁਹਾਨੂੰ ਇਹਨੇ ਹਿੱਸੇ ਤੇ ਵੇਚ ਕਰਨੀਆਂ ਇਹ ਤਾਂ ਕਿਸਾਨਾਂ ਨੇ ਮੋਰਚਾ ਲਾ ਲਿਆ ਤੋਂ ਸਾਨੂੰ ਇਹ ਗੱਲ ਸਮਝਣੀ ਪੈਣੀ ਹੈ ਜੇ ਤੁਸੀਂ ਨਾ ਸਮਝੋਗੇ ਆੜਾਮੀ ਨੇ ਇੱਕ ਵਾਰੀ ਤੁਹਾਨੂੰ ਭਾਅ ਸਰਕਾਰੀ ਰੇਟ ਤੋਂ ਵੱਧ ਦੇਣਾ ਸੀ 5 ਸਾਲ ਤੁਸੀਂ ਅਖਰਾ ਸੀ ਬਈ 100 ਰੁਪਏ ਵੱਧ ਦੇਖਦਾ ਸਰਕਾਰੀ ਨੂੰ ਫਾਈਨਲ ਹੁੰਦੇ ਆਂਗੇ ਹੌਲੀ ਹੌਲੀ 5 ਸਾਲਾਂ ਤੇ ਸਰਕਾਰ ਨੇ ਆਦੀ FCI ਬੰਦ ਕਰ ਦੇਣੀ ਸੀ ਕਿ ਸਾਡੇ ਕੋਲ ਤਾਂ ਮਾਲ ਹੀ ਨਹੀਂ ਹੁੰਦਾ ਜਦੋਂ ਅਸੀਂ ਚੱਕਦੇ ਨਹੀਂ ਖਰੀਦ ਬੰਦ ਕਰਦੇ ਨਹੀਂ ਸੀ ਉਦੋਂ ਬਾਅਦ ਜਦੋਂ ਖਰੀਦ-ਬੰਦ ਹੋ ਜਾਂਦੀ ਬੰਦ ਹੋ ਜਾਂਦਾ ਪੱਕੇ ਤੌਰ ਤੇ ਤੁਸੀਂ ਜਿੱਥੇ ਮਹਿੰਦਾ ਵਿਕਦਾ ਸੀ ਉੱਥੇ ਹੀ ਲੈਣਾ ਸੀ ਉਹ ਜੱਟ ਦਾ ਕਰਦੇ ਜੈ ਵਿਚਾਰਾ ਫੇਰ ਉਹਨੇ 50 ਸਾਲਾਂ ਬਾਅਦ ਸਿੱਧਾ ਕਹਿਣਾ ਸੀ ਜੋਂ ਤਾਂ ਮੈਂ 450 ਰੁਪਏ ਪਰ ਕਿੰਟ ਲਵਾਂ ਫਿਰ ਕਿੱਥੇ ਜਾਂਦੇ ਫੇਰ ਤੁਹਾਨੂੰ ਮੁਰਗਾ ਬਣਾ ਲੈਣਾ ਸੀ ਵੀ ਹੁਣ ਬਈ ਭਾਜ ਦੇ 450 ਹੈ ਦੇਣਾ ਕਿ ਨਹੀਂ ਦੇਣਾ ਤੁਸੀਂ ਕਹਿੰਦਾ ਲੈ ਲਾ ਯਾਰ ਸਾਡੇ ਨਾਲ ਗੱਲ ਹੋਈ ਬੋਲੋ ਫੇਰ ਤੁਸੀਂ ਜਮੀਨ ਦੇ ਚ ਨਹੀਂ ਸੀ ਉਹਨੇ ਕਹਿਣਾ ਸੀ ਚੱਕ ਬਈ ਭਾਜ ਦੇਣਾ 21 ਲੱਖ ਦੀ ਹੈ ਕਿ ਕਰ ਜਾ ਹੋ ਜਾਣਾ ਉਹਨੇ ਕਹਿੰਦੇ ਚੱਕ 25 ਲੱਖ ਉਹਨੇ ਫਿਰ 25 ਲੱਖ ਲੈ ਕੇ ਫਿਰ ਥੋੜੇ ਤੋਂ ਥੋੜੀ ਜ਼ਮੀਨ ਤੇ ਖੇਤੀ ਕਰਾਇਆਗਾ ਮੇਰੀ ਸਿਹਦਾਤ ਨਹੀਂ ਸਮਝੇ ਐਡਾ ਹੋਣਾ ਰਾਹੁਲ ਗਾਂਧੀ ਕਹਿੰਦਾ ਕਿ ਮੈਂ ਐਮਐਸਪੀ ਦੇਊਂਗਾ ਰਾਹੁਲ ਗਾਂਧੀ ਕਹਿੰਦਾ ਇਸ ਵਾਰੀ ਲੋਕ ਸਭਾ ਦਾ ਕਹਿੰਦਾ ਇਸੀ ਲੋਕ ਸਭਾ ਮੈਂ ਹਮ ਕਿਸਾਨੋ ਕੋ ਐਮਐਸਪੀ ਦੀ ਲੀਗਲ ਗਾਰੰਟੀ ਦੇਂਗੇ ਇਹ ਉਹ ਜ ਆ ਬੰਦਾ ਮਿਲਣਾ ਹੈ ਦੋਸਤੋ ਅਜੇ ਸਾਨੂੰ ਕਈ ਸਰਦਾਰ ਜੀ ਵੋਟ ਨਹੀਂ ਪਾਉਂਦੇ ਐਗੇ ਨਹੀਂ ਯਾਰ ਅਸੀਂ ਕਾਂਗਰਸ ਨੂੰ ਨਹੀਂ ਬੋਲਦੇ ਕਿਉਂ ਨਹੀਂ ਬੋਲਦੇ ਕਾਂਗਰਸ ਨੂੰ ਬਈ ਕਾਂਗਰਸ ਨੇ ਕੀ ਮਾਰਾ ਦਿੱਤਾ ਹੈ ਸਿੱਖਾਂ ਨੂੰ ਪਿਆਰ ਕਰਨਾਂ ਦੀ ਕਾਂਗਰਸ ਨੇ ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਸਿੱਖ ਬਣਾਇਆ ਪਹਿਲਾ ਦੇਸ਼ ਦਾ ਰਾਸ਼ਟਰਪਤੀ ਗਿਆਨੀ ਜਲ ਸਿੰਘ ਬਣਾਇਆ ਪਹਿਲਾ ਦੇਸ਼ ਦਾ ਪਾਕਾੜਾ ਸਰਮਾਰ ਬੂਟਾ ਸਿੰਘ ਬਣਾਇਆ ਮੱਘੀ ਸਿੰਘ ਮੁੰਤੇਜ ਸਿੰਘ ਹਲੂ ਵਾਲੀਆ ਬਣਾਇਆ ਪਲੇਰੀ ਕਮਿਸ਼ਨ ਦਾ ਚੇਅਰਮੈਨ ਫੌਜਾਂ ਦੇ ਜਰਨੈਲ ਬਣਾਏ ਦੋ ਕਾਂਗਰਸ ਪਾਰਟੀ ਨੇ ਬਾਦਲ ਦਾ ਨਾਂ ਲੱਗਿਆ ਆਹ ਕੌਣ ਹੈ ਤੁਸ ਕੋਹਂਦੇ ਕੈਲਫੋਨ ਆਇਆ ਤੋ ਬਾਦਲ ਸਾਹਿਬ ਦਾ ਨਾਲ ਗਿਆ ਬਾਦਲ ਸਾਹਿਬ ਨੂੰ ਖਤਮ ਕਿਉਂ ਹੋਗੇ ਕਿਉਂਕਿ ਬਾਦਲ ਸਾਹਿਬ ਦਾ ਜਿਹੜਾ ਨਾਲ ਗਿਆ ਸਿੱਖ ਬੰਦਾ ਸੀ ਉਹਨੇ ਕਿਹਾ ਮੇਰੀ ਨੂਨ ਨੂੰ ਬਣਾ ਦਿਓ ਬਾਕੀ ਪੱਗਾਂ ਦੇ ਛੱਡ ਦੋ ਤਾਂ ਇਹ ਹੋਇਆ ਉਹ ਕਿਹਾ ਇਹ ਜਿਹੜਾ 70 ਮੋਹ ਹੈ ਨਾ ਜਿਹਨੂੰ ਉਹ ਲੈ ਕੇ ਬੈ ਗਿਆ ਉਹ ਮਰ ਗਿਆ ਜਿਹੜਾ ਪੁੱਤਰ ਕਾਬਲ ਆਪੇ ਅਜਨ ਦਾ ਛਾਤੀ ਸੀਨਾ ਪਾਰ ਦਿੱਤਾ ਤੋ ਬਾਦਲ ਸਾਹਿਬ ਨੇ ਹੋ ਮੇਰਾ ਪ੍ਰਾਰਥਨ ਖਾਈਆ ਕਰਾਰ ਕਹਿੰਦੇ ਹੁਣ ਮੈਂ ਕਿਹਾ ਯਾਰ ਆਪ ਦੀ ਸ਼ਰਮ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਹੁਣ ਉਹਨਾਂ ਨੇ ਆਖਿਆ 15 ਸਾਲ ਦਾ ਕੰਮ ਨਹੀਂ ਚੱਲਦਾ 10 ਸਾਲ ਹੋ ਗਏ ਲੋਕਾਂ ਨੂੰ ਰੋਲਾ ਪਾਉਣੇ ਨੂੰ ਵੀ ਬਗੜਾੜੀ ਬਗੜਾੜੀ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬੇਅਦਬੀ ਹੁਣ ਉਹਨਾਂ ਨੇ ਕਿਹਾ ਵੀ ਤੂੰ ਚਿੱਠੀ ਲਿਖ ਮਾਫੀ ਮੰਗ ਤੇ ਅਸੀਂ ਤੈਨੂੰ ਤਨਖਾਹਿਆ ਤੂੰ ਉਹ ਆਪ ਹੀ ਕਹਿ ਦਿੰਦੇ ਕਿ ਆਪ ਹੀ ਤਾਂ ਚਾਹੁੰਦੇ ਵੀ ਤਨਖਾਹਿਆ ਕਰਾ ਦੇਦੇ ਉਹ ਤਨਖਾਹਿਆ ਕਰਾ ਦੇ ਤਨਖਾਹ ਕੀ ਹੈ ਵੀ ਜੋੜੇ ਛੱਡਦੇ ਅਸੀਂ ਰੋਲ ਛੱਡਦੇ ਤਨਖਾਹ ਕੀ ਹੈ ਭਾਂਡੇ ਮੰਗਦੇ ਅਸੀਂ ਰੋਲ ਕਰਦੇ ਨਹੀਂ ਕਰਦੇ ਤੁਸੀਂ ਗੁਰਦੁਆਰੇ ਬੋਲੋ ਉਹ ਸੇਵਾ ਹੈ ਮੈਂ ਕਿਹਾ ਹੋਈ ਹੀ ਨਾ ਕਹਿ ਦੇ ਨੀ ਇਹ ਉਹ ਮੈਨੂੰ ਕੋਈ ਕਹਿੰਦਾ ਸੀ ਵੀ ਸ਼ਾਇਦ ਉਹ ਤਨਖਾਹ ਜੇ ਕਹਿੰਗੇ ਵੀ ਦੋ ਸਾਲ ਇਲੈਕਸ਼ਨ ਨਹੀਂ ਲੱਗ ਸਕਦਾ ਮੈਂ ਕਿਹਾ ਦੋ ਕਿਉਂ ਕਹਿੰਦੇ ਇਹ ਕਹਿਣ ਵੀ ਇਹ 6 ਸਾਲ ਇਲੈਕਸ਼ਨ ਨਹੀਂ ਲੱਗ ਸਕਦਾ ਫਿਰ ਤਾਂ ਮੰਨਿਏ ਵੀ ਵਾਕਿਆ ਹੀ ਤਨਖਾਹ ਲਈਏ ਦੋ ਸਾਲ ਦਾ ਕੋਈ ਇਲੈਕਸ਼ਨ ਹੈ ਹੀ ਨਹੀਂ ਲੜੂਗਾ ਕੀ ਹੁਣ ਬਾਈ ਇਲੈਕਸ਼ਨ ਹੈ ਜਾਂ ਤਾਂ ਆ ਲੜੇ ਇਹ ਬਾਈ ਇਲੈਕਸ਼ਨ ਤੋਂ ਬਚਾਉਂਦੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵਾਲੇ ਮੈਂ ਆਖਿਆ ਗਿੱਦਰ ਦੇ ਉਹ ਮਾਨ ਸਰ ਨਾਲ ਲੜਨ ਸੁਖਬੀਰ ਜੀ ਇਹ ਤੁਹਾਨੂੰ ਵੀ ਸਵਾਦ ਆਊਗਾ ਇੱਕ ਮਨਪ੍ਰੀਤ ਬਾਦਲਾ ਕਿਉਂਕਿ ਉੱਥੇ ਚੋਰਾ ਨਾਲ ਕੁੱਤੀ ਰਹੀ ਨਹੀਂ ਹੈ ਉੱਥੇ ਮਨਪ੍ਰੀਤ ਹੈ ਉਹ ਭਾਜੀਪੀ ਦਾ ਇੱਧਰ ਹੈ ਪਹਿਲਾਂ ਉਹਨਾਂ ਨੇ ਕਾਂਗਰਸ 'ਚ ਭੇਜਤਾ ਸੀ ਵੀ ਤੂੰ ਇੱਧਰ ਬੁੱਲੇ ਲੈ ਜੇ ਸਾਨੂੰ ਕਸਾਉਣ ਲੱਗੂਗਾ ਤਾਂ ਅਮਰਿੰਦਰ ਨਾਲ ਤੂੰ ਜ਼ਰਾ ਆਤਮ ਨੂੰ ਜਾ ਕੇ ਗੱਲ ਕਰਾ ਦਿਆ ਕਰ ਤਾਂ ਹੀ ਤਾਂ ਅਮਰਿੰਦਰ ਫੇਲ ਹੋਇਆ ਤੁਮੇ ਰਾਗੇਸ਼ ਅਮਰਿੰਦਰ ਸਿੰਘ ਜਿੰਨੇ ਫੇਲ ਹੋਇਆ ਪਹਿਲੇ ਇਲੈਕਸ਼ਨਾਂ 'ਚ ਪਹਿਲੀ ਸਰਕਾਰ 'ਚ ਨਹੀਂ ਰਲਿਆ ਸੀ ਦੂਜੀ ਦੂਜੀ 'ਚ ਰਲਿਆ ਸੀ ਕਿ ਨਹੀਂ ਅਮਰਿੰਦਰ ਸਿੰਘ ਬਾਦਲਾ ਨਾਲ ਬੋਲੋ ਇਸ阿里 ਦੁਨੀਆ ਤੇ ਨਹੀਂ ਉਹ ਮੈਟਰਿਕ ਤੋਂ ਸਮਝਾਉਂਦਾ ਸੀ ਰਾਜਕਵੀ ਬੜੀ ਜ਼ੋਰ ਲਾਈ ਉਹਨੇ ਮਰਪੀ ਦੇ ਵੀਰਾ ਸਮਝੌਤਾ ਹੋ ਜੇ ਬੀਜੇਪੀ ਨਾਲ ਕਿਹਾ ਅਸੀਂ ਪੰਜਾਬ ਦੇ ਹਿੱਤਾਂ 'ਤੇ ਸਮਝੌਤਾ ਕਰੀਏ ਕਿਹਦੇ ਪੰਜਾਬ ਦੇ ਹਿੱਤੇ ਕੌਣ ਨਾਰਦਕੂ ਇੰਨੇ ਆਦੇ ਇਟਾਂ ਦੀ ਹੈ ਹੈ ਫਿਰ ਨਲੇ ਸਮਾਇਆ ਕਿ ਦੋਵੇਂ ਨਾਲੇ ਲੜੋ ਤੇ ਜਾਂ ਫਿਰ ਬੜੀ ਅਫਸਾਉਦਾ ਸਿੰਘ ਦੇਖੀ ਜੂ ਕੀ ਹੁੰਦਾ ਹੈ ਸੇ ਟੈਲੀਵਿਜ਼ਨ ਤੇ ਵੇਖੀ ਜਾ ਤੋ ਮੈਂ ਯਾਰ ਗੱਲ ਜਮਾ ਬਾਬਾ ਜੀ ਤੁਹਾਨੂੰ ਸੱਚੀ ਸੁਣਾ ਰਿਹਾ ਕੋਈ ਮਲਕ ਨਹੀਂ ਹੁਣ ਮੈਂ ਆਪਦੀ ਮਨਚੀਏ ਗੱਲ ਬਣਾਈ ਹੈ ਕਿ ਲੋਕਾਂ ਨੂੰ ਗੱਲ ਕੋਈ ਕਹੋ ਸੱਚੀ ਕਹੋ ਹੌਲੀ ਹੌਲੀ ਆ ਜਿਹੜਾ ਝੂਠ ਹੈ ਨਾ ਇਹ ਲੀਡਰਾਂ ਨੇ ਮਾਰ ਮਾਰ ਕੇ ਲੀਡਰਾਂ ਦੀ ਜਿਹੜੀ ਸ਼ਬੀ ਸੀ ਉਹ ਖਰਾਬ ਕਰਤੀ ਹੈ ਵੱਡਾ ਸਾਰਾ ਝੂਠ ਘੜ ਕੇ ਲਿਆਉਂਦੇ ਆ ਲੀਡਰ ਹੁਸ ਬੈ ਜਾਂਦੇ ਗੱਲ ਸੱਚੀ ਕਰੋ ਭਾਵੇਂ ਅਗਲੇ ਚੰਗੀ ਲੱਗੇ ਨਾਲ ਹੌਲੀ ਹੌਲੀ ਤੁਹਾਨੂੰ ਕਹਿਣ ਲੱਗ ਪੈਂਗੇ ਯਾਰ ਸੱਚੀ ਗੱਲ ਕਰਦਾ ਏ ਬਾਈ ਦੌੜੀ ਗੱਲ ਕਰਦਾ ਹੈ ਤੇ ਸੱਚੀ ਗੱਲ ਹੈ ਅੱਜ ਕਾ ਲੋਕ ਸੱਚੀ ਗੱਲ ਦੇ ਫਾਮੀ ਪਰ ਸੋ ਯਾਰ ਪੁੱਛ ਲੋ ਜੇ ਬੀਬੀ ਮਾੜੂ ਤੇ ਹੈਗੀ ਤਾਂ ਆਪਾਂ ਅੱਧ ਘੱਟ ਨੂੰ ਦੇ ਤੋ ਕਰਾ ਲਈ ਉਹ ਚਾਹ ਬਹੁਤ ਅੱਛੀ ਹੈ ਲੋਕ ਦੋਸਤੋ ਕੋਈ ਹੈਗਾ ਕਿ ਇਸਦਾ ਕੰਟੈਂਟ ਮਾਣਾ ਮੋ ਕੰਟੈਂਟ ਲਾ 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 ਤੋ ਲਾ ਰਿਹਾ ਯਾਰ ਸੋ ਗੱਲਾਂ ਵੀ ਆ ਗੱਲ ਦੇ ਮੈਨੂੰ ਦੱਸ ਕਿਉਂ ਐਵੇਂ ਮੈਂ ਉਧਰ ਇੰਨੀ ਦੂਰਾਵਾਂ ਕਿੱਥੇ ਬੁੜਗੇ ਫਰਾਮ ਹੁੰਦਾ ਐ ਤੇ ਮੇਰੀ ਇੱਕ ਗੱਲ ਸੁਣ ਲੈ ਬੀਬੀ ਨੂੰ ਕੁਛ ਕਿਹਾ ਨਾ ਕੋਈ ਗੱਲ ਉਹ ਚਾਹ ਅਜੇ ਨੇ ਤਾਂ ਹਿਸਾਲੇ ਲੈਣ ਦੇ ਲਈ ਕੋਈ ਗੱਲ ਕੋਈ ਬੜੀ ਪਹਿਲੀ ਦੇਖਣ ਲਈ ਆਲੀ ਕੰਮ ਐ ਇਹ ਤੋਂ ਬਾਅਦ ਝਾੜੂ ਆਉਂਗਾ ਜੀ ਸੋ ਸੋ ਮੇਰੀ ਬੇਨਤੀ ਐ ਔਰਤ ਦਾ ਸਨਮਾਨ ਕਰਨਾ ਸਾਡਾ ਫਰਜ਼ ਬੰਦ ਐ ਸਭੀ ਮਰਿਆਦਾ ਚ ਰਹੇ ਕਿ ਆਪਦੇ ਚ ਹਰ ਗੱਲ ਕਰਨੀ। ਤੋਂ ਕੁਝ ਲੋਕ ਮਰਿਆਦਾ ਤੋਂ ਗਿਰ ਕੇ ਗੱਲਾਂ ਕਰਦੇ ਆ। ਕਿਸੇ ਵੀ ਗੱਲ ਨਾਲ ਕਿਸੇ ਨੇ ਇਹੋ ਜੀਆਂ ਗੱਲਾਂ ਕਰਨਾ ਕੁਝ ਨਹੀਂ ਬੰਦਦਾ। ਹਰ ਬੰਦਾ ਮਰਿਆਦਾ ਚ ਰਹੇ ਚਾਹੀਦਾ। ਤੋਂ ਦੁਬਾਰਾ ਫੇਰ ਸਰਪੰਚ ਸਾਹਿਬ ਮੇਰੀ ਬੇਨਤੀ ਹੈ ਮੇਰੀ ਆਉਣ ਵਾਲਾ ਜਿਹੜਾ ਜਮਾਨਾ ਔਰਤਾਂ ਦਾ 50% ਰਿਜ਼ਰਵੇਸ਼ਨ ਹੋ ਜਾਣੀ। ਹੋ ਸਕਦਾ ਹੈ ਕਿ ਜਗਰਾਓ ਸੀਟ ਜੱਗਾ ਦੀ ਨਾਲ ਲੜਨੇ ਇਹਨਾਂ ਦੀ ਧਰਮ ਪਤਨੀ ਨੂੰ ਲੜਨੀ ਪਵੇ ਜੇ ਰਿਜ਼ਰਵ ਹੋ ਗਈ ਤਾਂ ਨਹੀਂ ਨਹੀਂ ਯਾਰ ਮੈਂ ਨਹੀਂ ਕਰਿਆ ਬਿੱਲ ਪਾਸ ਹੋ ਗਿਆ 36 37 ਸੀਟਾਂ ਫੇਰ ਪਤਨੀ ਧਰਮ ਪਤਨੀ ਲੜੋਣੀ ਬਹੁ ਮੇਰੀ ਭਾਪੇ ਨਹੀਂ ਲੜੂਗੀ ਕਿਉਂ ਜੀ ਕੋ ਔਰਤਾ ਦਾ ਜਿਹੜਾ ਸਨਮਾਨ ਹੈ ਉਹਨੂੰ ਆਪਾਂ ਸਾਰੇ ਬੜਕਰਾਰ ਰੱਖੀਏ ਕਿਉਂਕਿ ਔਰਤ ਤੋਂ ਬਿਨਾ ਸਾਡੀ ਜ਼ਿੰਦਗੀ ਤੇ ਸਾਡੀ ਸਿਰਸ਼ਟੀ ਅਧੂਰੀ ਹੈ ਤੋ ਫੋਟਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਇੱਥੇ ਆਏ ਫਿਰ ਆਪਾਂ ਹੋਰ ਹੀ ਉਹ ਗੱਲਾਂ ਕਰਨ ਫੇਰਾਵਾਂਗੇ ਤੁਹਾਡੇ ਕੋਲ ਪਿੰਡਾਂ 'ਚ ਤੇ ਮਾੜਾ-ਮੋਟਾ ਮੇਰਾ ਧਿਆਨ ਰੱਖਿਆ ਕਰੋ ਮੈਂ ਕੱਲਾ ਜੀ ਜਗਰਾਉਂ ਇੱਥੇ ਐਮਪੀ ਹੋਣਾ ਤਾਂ ਮੈਂ ਹੁਣੋਂ ਤਿੰਨ ਵਾਰੀ ਤੁਹਾਡੇ ਪਿੰਡ ਕੱਢ ਜਾਂਦਾ ਤਿੰਨ ਵਾਰੀ ਆਪਾਂ ਤੁਰੇ ਪਰਦੇਸ਼ਕੀਨ ਹੈ ਲੇਕਿਨ ਪੰਜਾਬ ਦਾ ਜੀ ਲੀਡਰ ਬਣਾਉਣਾ ਹੈ ਦੇ ਪੰਜਾਬ ਦਾ ਵਿੱਚ ਕਾਂਗਰਸ ਲੈ ਕੇ ਆਉਣੀ ਹੈ ਲੀਡਰ ਬਣਾਉਣਾ ਹੈ ਤੋੜਾ ਫਿਰਾ ਕਰਾਉਣਾ ਹੈ ਕਿਉਂਕਿ ਫੇਰ ਮੈਂ ਫੱਟੇ ਚੱਕਦਾ ਸ਼ੁਰੂ ਆਗੇ ਤਾਂ ਮੈਨੂੰ ਗਿੱਦਰ ਵੀ ਦਾਈ ਫਿਕਰ ਸੀ ਆ ਕੱਲਾ ਹੁਣ ਲਧਿਆਣੇ ਦੀ ਪਾਰਲੀਮੈਂਟ ਦਾ ਰਿਸ਼ ਕਰ ਜਿਨ੍ਹਾਂ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਤੁਸੀਂ ਲੋਕਾਂ ਨੇ ਬਾਬਾ ਸੁੱਖ ਰੱਖ ਕੇ ਸਰਕਾਰ ਆਜੇ ਤਲਿਤ ਸਰੋਜ ਮਾਰਿਆ ਕਰਾਂਗੇ ਤੁਸੀਂ ਆਖੋਗੇ ਯਾਰ ਨਜ਼ਾਰੇ ਬਹੁਤ ਸਾਰੇ ਰਮੋਤ ਤਨਵਾਨ ਵਾਹਿਗੁਰੂ ਜੀ ਕਾ ਖਾਲਸਾ